ਜਿਹੜਾ ਜੀ ਦੇਖੋ, ਇਹ ਧੱਕਾ ਹੈ ਜਿਹੜਾ, ਇਹ ਨਹੀਂ ਕਰਿਆ ਜਾਣਾ ਚਾਹੀਦਾ। ਪੰਜਾਬ ਦਾ ਹੱਕ ਹੈ, ਸਾਡੀ ਆਪਦੀ ਯੂਨੀਵਰਸਿਟੀ ਹੈ। ਇਹਦੇ ਤੋਂ ਵੀ ਸਾਡਾ ਜਿਹੜਾ ਹੱਕ ਹੈ ਉਹ ਖੋਹਣਾ ਚਾਹੁੰਦੇ ਨੇ।
ਪੰਜਾਬ ਨਾਲ ਹੀ ਹਮੇਸ਼ਾ ਧੱਕਾ ਕਿਉਂ ਕਰਦੀ ਹੈ ਸੈਂਟਰ ਸਰਕਾਰ?
ਕਿਉਂਕਿ ਪੰਜਾਬ ਸੰਘਰਸ਼ੀ ਮੇਧਾ ਰੱਖਦਾ।
ਪੰਜਾਬ ਯੂਨੀਵਰਸਿਟੀ ਮਹਿਜ਼ ਇੱਕ ਨਾਂ ਦੀ ਪੰਜਾਬ ਯੂਨੀਵਰਸਿਟੀ ਰਹਿ ਗਈ ਹੈ। ਸੋ ਕੇਂਦਰ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਵਿੱਚ ਅ, ਪੰਜਾਬ ਤੋਂ ਯੂਨੀਵਰਸਿਟੀ ਦੇ ਹੱਕ ਖੋਏ ਜਾ ਰਹੇ। ਤੁਸੀਂ ਵੇਖ ਸਕਦੇ ਹੋ ਇਸ ਟਾਈਮ ਯੂਨੀਵਰਸਿਟੀ ਖੜੇ ਆ। ਸੋ ਪੂਰਾ ਪੰਜਾਬ ਇਸ ਦਾ ਵਿਰੋਧ ਕਰ ਰਿਹਾ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਿਆਸੀ ਆਗੂ। ਸੋ ਪੂਰਾ ਪੰਜਾਬ ਅੱਜ ਯੂਨੀਵਰਸਿਟੀ ਉਤਰਿਆ ਹੋਇਆ ਹੈ। ਅ, ਤੁਸੀਂ ਵੇਖ ਸਕਦੇ ਹੋ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਅ, ਸਿੰਘ ਸਾਹਿਬ ਖੜੇ ਨੇ। ਅ, ਵੀ ਕੀ ਕਹਿਣਾ ਚਾਹੋਗੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਅ, ਸੈਂਟਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ?
ਜਿਹੜਾ ਜੀ ਦੇਖੋ, ਇਹ ਧੱਕਾ ਹੈ ਜਿਹੜਾ, ਇਹ ਨਹੀਂ ਕਰਿਆ ਜਾਣਾ ਚਾਹੀਦਾ। ਪੰਜਾਬ ਦਾ ਹੱਕ ਹੈ, ਸਾਡੀ ਆਪਦੀ ਯੂਨੀਵਰਸਿਟੀ ਹੈ। ਇਹਦੇ ਜਿਹੜੀ ਇਨਵੈਸਟਮੈਂਟ ਵੀ ਸਾਰੀ ਤੁਸੀਂ ਦੇਖ ਲਓ, ਲਾਹੌਰ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ ਟੁੱਟਦੀ ਟੁੱਟਦੀ ਪੰਜਾਬ ਨੂੰ ਅਖੀਰ ਚੰਡੀਗੜ੍ਹ ਵਿੱਚ ਮਿਲੀ ਆ। ਇਹਦੇ ਤੋਂ ਵੀ ਸਾਡਾ ਜਿਹੜਾ ਹੱਕ ਹੈ ਉਹ ਖੋਹਣਾ ਚਾਹੁੰਦੇ ਨੇ, ਜਿਹੜਾ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਇਹੋ ਜਿਹੇ ਧੱਕੇ ਨਹੀਂ ਇਹਨਾਂ ਨੂੰ ਪੰਜਾਬੀਆਂ ਨਾਲ ਕਰਨੇ ਚਾਹੀਦੇ। ਸਾਡਾ ਕਲਚਰ, ਸਾਡੀ ਜ਼ੁਬਾਨ, ਸਾਡੀ ਜਿਹੜੀ ਲਿਟਰੇਚਰ ਹੈ, ਉਹਦੇ ਉੱਤੇ ਇਹਨਾਂ ਨੂੰ ਰੋਕ ਨਹੀਂ ਲਾਉਣੀ ਚਾਹੀਦੀ।
ਬਾਪੂ ਜੀ, ਕੀ ਕਹਿਣਾ ਚਾਹੋਗੇ, ਪੰਜਾਬ ਨਾਲ ਹੀ ਹਮੇਸ਼ਾ ਧੱਕਾ ਕਿਉਂ ਕਰਦੀ ਹੈ ਸੈਂਟਰ ਸਰਕਾਰ?
ਕਿਉਂਕਿ ਪੰਜਾਬ ਸੰਘਰਸ਼ੀ ਮੇਧਾ ਰੱਖਦਾ। ਜਿਹੜੇ ਪੰਜਾਬੀ ਨੇ ਉਹਨਾਂ ਨੂੰ ਨਿਊ ਵਰਲਡ ਆਰਡਰ ਵਾਲੇ ਮਹਿਸੂਸ ਕਰਦੇ ਨੇ ਵੀ ਜੇ ਇਹਨਾਂ ਨੂੰ ਕੰਟਰੋਲ ਕਰ ਲਿਆ ਤਾਂ ਸਾਰੀ ਦੁਨੀਆ ਕੰਟਰੋਲ ਕਰ ਲਈ। ਇਸ ਕਰਕੇ ਪੰਜਾਬੀਆਂ ਨੂੰ ਹਮੇਸ਼ਾ ਦੱਬਣ ਦੀ ਕੋਸ਼ਿਸ਼ ਕਰੀ ਜਾਂਦੀ ਹੈ।
ਲੱਗਦਾ ਕਿ ਇਹ ਮਸਲਾ ਇਕੱਲਾ ਯੂਨੀਵਰਸਿਟੀ ਦਾ ਨਹੀਂ ਹੋ ਸਕਦਾ, ਇਸ ਤੋਂ ਬਾਅਦ ਚੰਡੀਗੜ੍ਹ ਤੱਕ ਵੀ ਗੱਲ ਆ ਸਕਦੀ ਹੈ।
ਜਿਹੜੀ ਦੇਖੋ ਜੀ, ਇਹ ਤਾਂ ਨੌਜਵਾਨਾਂ ਦੀ ਮੌਜ ਹੈ, ਇਹ ਕੀ ਚਾਹੁੰਦੇ ਨੇ। ਅਸੀਂ ਅਸੀਂ ਤਾਂ ਇਹ ਗੱਲ 'ਚ ਸ਼ੁਰੂ ਤੋਂ ਹੀ ਹਮਾਇਤੀ ਹੈ। ਅੱਛਾ, ਅਸੀਂ ਤਾਂ ਇਹ ਗੱਲ 'ਚ ਹਮੇਸ਼ਾ ਹੀ ਹਮਾਇਤੀ ਹਾਂ ਵੀ ਜਿਹੜਾ ਅਨੰਦਪੁਰ ਦਾ ਮਤਾ ਹੈ, ਉਹ ਅਨੰਦਪੁਰ ਦਾ ਮਤਾ ਹਮੇਸ਼ਾ ਹੀ ਇਹਨਾਂ ਨੂੰ ਦੇਣਾ ਚਾਹੀਦਾ। ਸੈਂਟਰ ਸਰਕਾਰਾਂ ਜਿਹੜੀਆਂ ਮਰਜ਼ੀ ਆਈ ਜਾਣ, ਇਹ ਹਮੇਸ਼ਾ ਹੀ ਪੰਜਾਬ ਦੇ ਅਗੇਂਸਟ ਚੱਲਦੀਆਂ ਨੇ।
ਸੋ ਤੁਸੀਂ ਵੇਖ ਸਕਦੇ ਹੋ ਹਾਲਾਤ ਇਸ ਯੂਨੀਵਰਸਿਟੀ ਦੇ। ਇਸ ਮੌਕੇ ਪੂਰੀਆਂ ਅਹ, ਪੰਜਾਬ ਸਰਕਾਰ, ਪੂਰੀ ਜਥੇਬੰਦੀਆਂ, ਸਾਰੇ ਲੀਡਰ ਅਹ, ਯੂਨੀਵਰਸਿਟੀ ਪਹੁੰਚੇ ਹੋਏ ਨੇ। ਸੋ ਲਗਾਤਾਰ ਅਹ, ਸੈਂਟਰ ਸਰਕਾਰ ਦੇ ਜੋ ਫੈਸਲਾ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਬੋਰਡ ਲਗਾ ਕੇ ਖੜੇ ਨੇ, ਅਹ, ਲਿਖਿਆ ਕਿ ਮਿੱਟੀ ਤੁਗਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭਰਦੀ। ਸੋ ਤੁਸੀਂ ਵੇਖ ਸਕਦੇ ਹੋ ਵੱਖ ਵੱਖ ਬੋਰਡ ਲੈ ਕੇ ਇੱਥੇ ਖੜੇ ਨੇ ਲੋਕ। ਸੋ ਵੱਖ-ਵੱਖ ਕਲਾਕਾਰ, ਅ, ਪੰਜਾਬ ਦੇ ਪੂਰੇ ਕਲਾਕਾਰ ਭਾਈਚਾਰਾ ਅ, ਹਮੇਸ਼ਾ ਜੋ ਨਾਲ ਖੜਿਆ। ਸੋ ਯੂਨੀਵਰਸਿਟੀ ਦੇ ਮਸਲੇ ਤੇ ਵੀ ਤੁਸੀਂ ਵੇਖ ਸਕਦੇ ਹੋ ਇਹ ਸਾਰੇ ਨਾਲ ਖੜੇ ਨੇ। ਇਸ ਪਰ ਗੱਲਬਾਤ ਕਰਾਂਗੇ, ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜਾ ਜੀ ਦੇਖੋ, ਇਹ ਧੱਕਾ ਹੈ ਜਿਹੜਾ ਇਹ ਨਹੀਂ ਕਰਿਆ ਜਾਣਾ ਚਾਹੀਦਾ। ਪੰਜਾਬ ਦਾ ਹੱਕ ਹੈ, ਸਾਡੀ ਆਪਦੀ ਯੂਨੀਵਰਸਿਟੀ ਹੈ। ਇਹਦੇ ਤੋਂ ਵੀ ਸਾਡਾ ਜਿਹੜਾ ਹੱਕ ਹੈ ਉਹ ਖੋਹਣਾ ਚਾਹੁੰਦੇ ਨੇ।
ਪੰਜਾਬ ਨਾਲ ਹੀ ਹਮੇਸ਼ਾ ਧੱਕਾ ਕਿਉਂ ਕਰਦੀ ਹੈ ਸੈਂਟਰ ਸਰਕਾਰ?
ਕਿਉਂਕਿ ਪੰਜਾਬ ਸੰਘਰਸ਼ੀ ਮੇਧਾ ਰੱਖਦਾ।
ਪੰਜਾਬ ਯੂਨੀਵਰਸਿਟੀ ਮਹਿਜ਼ ਇੱਕ ਨਾਂ ਦੀ ਪੰਜਾਬ ਯੂਨੀਵਰਸਿਟੀ ਰਹਿ ਗਈ ਹੈ। ਸੋ ਕੇਂਦਰ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਵਿੱਚ ਅ, ਪੰਜਾਬ ਤੋਂ ਯੂਨੀਵਰਸਿਟੀ ਦੇ ਹੱਕ ਖੋਹੇ ਜਾ ਰਹੇ। ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਯੂਨੀਵਰਸਿਟੀ ਖੜੇ ਆ। ਸੋ ਪੂਰਾ ਪੰਜਾਬ ਇਸ ਦਾ ਵਿਰੋਧ ਕਰ ਰਿਹਾ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਿਆਸੀ ਆਗੂ। ਸੋ ਪੂਰਾ ਪੰਜਾਬ ਅੱਜ ਯੂਨੀਵਰਸਿਟੀ ਉਤਰਿਆ ਹੋਇਆ ਹੈ। ਅ, ਤੁਸੀਂ ਵੇਖ ਸਕਦੇ ਹੋ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਅ, ਸਿੰਘ ਸਾਹਿਬ ਖੜੇ ਨੇ। ਅ, ਵੀ ਕੀ ਕਹਿਣਾ ਚਾਹੋਗੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਅ, ਸੈਂਟਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ?
ਜਿਹੜਾ ਜੀ ਦੇਖੋ, ਇਹ ਧੱਕਾ ਹੈ ਜਿਹੜਾ ਇਹ ਨਹੀਂ ਕਰਿਆ ਜਾਣਾ ਚਾਹੀਦਾ। ਪੰਜਾਬ ਦਾ ਹੱਕ ਹੈ, ਸਾਡੀ ਆਪਦੀ ਯੂਨੀਵਰਸਿਟੀ ਹੈ। ਇਹਦੇ ਜਿਹੜੀ ਇਨਵੈਸਟਮੈਂਟ ਵੀ ਸਾਰੀ ਤੁਸੀਂ ਦੇਖ ਲਓ, ਲਾਹੌਰ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ ਟੁੱਟਦੀ ਟੁੱਟਦੀ ਪੰਜਾਬ ਨੂੰ ਅਖੀਰ ਚੰਡੀਗੜ੍ਹ ਵਿੱਚ ਮਿਲੀ ਆ। ਇਹਦੇ ਤੋਂ ਵੀ ਸਾਡਾ ਜਿਹੜਾ ਹੱਕ ਹੈ ਉਹ ਖੋਹਣਾ ਚਾਹੁੰਦੇ ਨੇ, ਜਿਹੜਾ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਇਹੋ ਜਿਹੇ ਧੱਕੇ ਨਹੀਂ ਇਹਨਾਂ ਨੂੰ ਪੰਜਾਬੀਆਂ ਨਾਲ ਕਰਨੇ ਚਾਹੀਦੇ। ਸਾਡਾ ਕਲਚਰ, ਸਾਡੀ ਜ਼ੁਬਾਨ, ਸਾਡੀ ਜਿਹੜੀ ਲਿਟਰੇਚਰ ਹੈ, ਉਹਦੇ ਉੱਤੇ ਇਹਨਾਂ ਨੂੰ ਰੋਕ ਨਹੀਂ ਲਾਉਣੀ ਚਾਹੀਦੀ।
ਬਾਪੂ ਜੀ, ਕੀ ਕਹਿਣਾ ਚਾਹੋਗੇ, ਪੰਜਾਬ ਨਾਲ ਹੀ ਹਮੇਸ਼ਾ ਧੱਕਾ ਕਿਉਂ ਕਰਦੀ ਹੈ ਸੈਂਟਰ ਸਰਕਾਰ?
ਕਿਉਂਕਿ ਪੰਜਾਬ ਸੰਘਰਸ਼ੀ ਮੇਧਾ ਰੱਖਦਾ। ਜਿਹੜੇ ਪੰਜਾਬੀ ਨੇ ਉਹਨਾਂ ਨੂੰ ਨਿਊ ਵਰਲਡ ਆਰਡਰ ਵਾਲੇ ਮਹਿਸੂਸ ਕਰਦੇ ਨੇ ਵੀ ਜੇ ਇਹਨਾਂ ਨੂੰ ਕੰਟਰੋਲ ਕਰ ਲਿਆ ਤਾਂ ਸਾਰੀ ਦੁਨੀਆ ਕੰਟਰੋਲ ਕਰ ਲਈ। ਇਸ ਕਰਕੇ ਪੰਜਾਬੀਆਂ ਨੂੰ ਹਮੇਸ਼ਾ ਦੱਬਣ ਦੀ ਕੋਸ਼ਿਸ਼ ਕਰੀ ਜਾਂਦੀ ਹੈ।
ਲੱਗਦਾ ਕਿ ਇਹ ਮਸਲਾ ਇਕੱਲਾ ਅ, ਯੂਨੀਵਰਸਿਟੀ ਦਾ ਨਹੀਂ ਹੋ ਸਕਦਾ, ਇਸ ਤੋਂ ਬਾਅਦ ਚੰਡੀਗੜ੍ਹ ਤੱਕ ਵੀ ਗੱਲ ਆ ਸਕਦੀ ਹੈ।
ਜਿਹੜੀ ਦੇਖੋ ਜੀ, ਇਹ ਤਾਂ ਨੌਜਵਾਨਾਂ ਦੀ ਮੌਜ ਹੈ, ਇਹ ਕੀ ਚਾਹੁੰਦੇ ਨੇ। ਅਸੀਂ ਅਸੀਂ ਤਾਂ ਇਹ ਗੱਲ 'ਚ ਸ਼ੁਰੂ ਤੋਂ ਹੀ ਹਮਾਇਤੀ ਹਾਂ। ਅੱਛਾ, ਅਸੀਂ ਤਾਂ ਇਹ ਗੱਲ 'ਚ ਹਮੇਸ਼ਾ ਹੀ ਹਮਾਇਤੀ ਹਾਂ ਵੀ ਜਿਹੜਾ ਅਨੰਦਪੁਰ ਦਾ ਮਤਾ ਹੈ, ਉਹ ਅਨੰਦਪੁਰ ਦਾ ਮਤਾ ਹਮੇਸ਼ਾ ਹੀ ਇਹਨਾਂ ਨੂੰ ਦੇਣਾ ਚਾਹੀਦਾ। ਸੈਂਟਰ ਸਰਕਾਰਾਂ ਜਿਹੜੀਆਂ ਮਰਜ਼ੀ ਆਈ ਜਾਣ, ਇਹ ਹਮੇਸ਼ਾ ਹੀ ਪੰਜਾਬ ਦੇ ਅਗੇਂਸਟ ਚੱਲਦੀਆਂ ਨੇ।
ਸੋ ਤੁਸੀਂ ਵੇਖ ਸਕਦੇ ਹੋ ਹਾਲਾਤ ਇਸ ਯੂਨੀਵਰਸਿਟੀ ਦੇ ਇਸ ਮੌਕੇ ਪੂਰੀਆਂ ਅਹ, ਪੰਜਾਬ ਸਰਕਾਰ, ਪੂਰੀ ਜਥੇਬੰਦੀਆਂ, ਸਾਰੇ ਲੀਡਰ ਅਹ, ਯੂਨੀਵਰਸਿਟੀ ਪਹੁੰਚੇ ਹੋਏ ਨੇ। ਸੋ ਲਗਾਤਾਰ ਅਹ, ਸੈਂਟਰ ਸਰਕਾਰ ਦੇ ਜੋ ਫੈਸਲਾ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਬੋਰਡ ਲਗਾ ਕੇ ਖੜੇ ਨੇ, ਅਹ, ਲਿਖਿਆ ਕਿ ਮਿੱਟੀ ਤੁਬਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭਰਦੀ। ਸੋ ਤੁਸੀਂ ਵੇਖ ਸਕਦੇ ਹੋ ਵੱਖ ਵੱਖ ਬੋਰਡ ਲੈ ਕੇ ਇੱਥੇ ਖੜੇ ਨੇ ਲੋਕ। ਸੋ ਵੱਖ-ਵੱਖ ਕਲਾਕਾਰ, ਅ, ਪੰਜਾਬ ਦੇ ਪੂਰੇ ਕਲਾਕਾਰ ਭਾਈਚਾਰਾ ਅ, ਹਮੇਸ਼ਾ ਜੋ ਨਾਲ ਖੜਿਆ। ਸੋ ਯੂਨੀਵਰਸਿਟੀ ਦੇ ਮਸਲੇ ਤੇ ਵੀ ਤੁਸੀਂ ਵੇਖ ਸਕਦੇ ਹੋ ਇਹ ਸਾਰੇ ਨਾਲ ਖੜੇ ਨੇ। ਇਸ ਪਰ ਗੱਲਬਾਤ ਕਰਾਂਗੇ, ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ,